ਦੇਖੋ, ਆਪਣੇ ਆਪਣੇ ਵਿਚਾਰ ਸਾਰੇ ਲੋਕੀ ਦੇ ਰਹੇ ਨੇ, ਪਰ ਬੇਸਿਕ ਤਾਂ ਗੱਲ ਹੈ ਵੀ ਮੈਨੂੰ ਇਹ ਦੱਸੋ ਵੀ ਉਹ ਬੰਦਾ ਜੇ ਉਹਨੇ ਹੁਣ ਇਲੈਕਸ਼ਨ ਲੜੀ ਹੈ, ਇਲੈਕਸ਼ਨ ਲੜ ਕੇ ਉਹ ਐਮਪੀ ਬਣਿਆ ਹੈ, ਤੇ ਜਦੋਂ ਉਹਨੂੰ ਇਸ ਤਰ੍ਹਾਂ ਤੁਸੀਂ ਸਾਰੀਆਂ ਗੱਲਾਂ ਤੋਂ ਰੋਕੋਗੇ ਜਿਹੜੇ ਉਹਦੇ ਨਾਲ ਸਹਿਮਤ ਨੇ ਬੰਦੇ ਜਾਂ ਉਹ ਆਪ ਨੇ, what option he has, you know?
ਜੀ। ਹੂੰ ਹੂੰ ਹੂੰ
On the other hand, ਤੁਹਾਡੇ ਕੋਲੇ 4175 ਐਮਐਲਏ ਨੇ, ਜਿਨ੍ਹਾਂ ਵਿੱਚੋਂ 42% ਜਿਹੜੇ ਐਮਐਲਏ ਨੇ ਉਹਨਾਂ ਦੇ ਉੱਤੇ ਕ੍ਰਿਮੀਨਲ ਚਾਰਜਸ ਨੇ, ਤੇ ਜਿਹੜੇ ਐਮਐਲਏ ਐਮਪੀ ਬੈਠੇ ਨੇ 543, ਉਹਨਾਂ ਵਿੱਚੋਂ ਵੀ 40-42% ਇਹੋ ਜਿਹੇ ਨੇ, ਠੀਕ ਹੈ।
ਜੀ ਜੀ।
ਤਾਂ ਉਹ ਇੱਕ ਬੰਦਾ ਹੈਗਾ, ਐਬਸੋਲੂਟਲੀ ਕੋਈ ਕੇਸ ਨਹੀਂ ਹੈ ਉਹਦੇ ਤੇ ਹਲੇ, ਐਬਸੋਲੂਟਲੀ ਕੋਈ ਕੇਸ ਨਹੀਂ ਹੈ ਕਿ ਉਹ
ਨਹੀਂ, ਕਨਵਿਕਸ਼ਨ ਨਹੀਂ ਗਈ, ਕੇਸਿਸ ਤੇ ਹੈਗੇ ਆ। ਇੱਕ ਮਿੰਟ ਹੈਰੀ ਧਾਲੀਵਾਲ ਜੀ, ਕਨਵਿਕਸ਼ਨ ਨਹੀਂ ਹੋਈ, ਕੇਸਿਸ ਤੇ ਹੈਗੇ ਆ।
ਹਾਂ ਹਾਂ ਬਿਲਕੁਲ, ਹਾਂ ਠੀਕ ਹੈ, ਕੇਸ ਹੈ, ਪਰ ਹਲੇ ਕੋਈ ਕੇਸ ਕੋ ਚੱਲਿਆ ਥੋੜਾ, ਕੋਈ ਉਹਨਾਂ ਕੋ ਫਰੇਮ ਥੋੜਾ ਕਿਤੇ ਚਾਰਜ ਵਗੈਰਾ ਵੀ ਉਹਦੇ, ਹਾਂ ਉਹਦਾ ਕੋਈ ਨਾ ਪ੍ਰੂਫ ਹੈ।
ਹਾਂ, ਕੇਸ ਹਾਲੇ ਚੱਲੇ ਨਹੀਂ, ਚੱਲੇ ਨਹੀਂ ਕੇਸ।
ਐ ਤਾਂ ਹੁਣ ਮੈਨੂੰ ਫੜ ਕੇ ਤੁਸੀਂ ਅੰਦਰ ਕਰ ਦਿਓਗੇ, ਲਗਾ ਵੀ ਇਹ ਤੇ ਆਹ ਕੇਸ ਹੋਣਾ, ਤਾਂ ਤੁਸੀਂ ਮੈਨੂੰ, ਕਿਉਂਕਿ ਜਿਹੜਾ ਸਿਸਟਮ ਹੈ ਨਾ, ਜਿਹੜਾ ਇੰਡੀਆ ਨੇ ਡਿਜ਼ਾਈਨ ਕੀਤਾ ਹੋਇਆ, ਮੈਂ ਆਪਣਾ ਕਮੈਂਟ ਇਹੀ ਲਿਖਿਆ ਸੀ, ਜਿਹੜਾ ਕਨਸਟੀਟਿਊਸ਼ਨ ਹੈ ਉਹ ਜਿਵੇਂ ਪਿੰਜਰੇ 'ਚ ਤੋਤਾ ਹੁੰਦਾ ਉਹ ਹੈ, ਬਦਮਾਸ਼ ਬੰਦਿਆਂ ਦੇ ਇਹ ਮੁਲਕ ਹੱਥ ਆਇਆ ਹੋਇਆ, ਉਹਨਾਂ ਨੇ ਕਨਸਟੀਟਿਊਸ਼ਨ ਨੂੰ ਇਹ ਹਥਿਆਰ ਦੇ ਤੌਰ ਤੇ ਯੂਜ਼ ਕਰਨਾ ਤੇ ਆਪਣੀ ਹਿਫਾਜ਼ਤ ਵਾਸਤੇ ਕਰਨਾ।
ਹੂੰ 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 ਹੂੰ
ਜਿਹੜਾ ਉਹਨਾਂ ਨੂੰ ਚੈਲੰਜ ਕਰੂਗਾ ਉਹ ਇਹ ਜਿਹੜਾ ਐਸਟੈਬਲਿਸ਼ਮੈਂਟ ਹੈ ਨਾ, ਜਿਹੜੀ ਐਸਟੈਬਲਿਸ਼ਮੈਂਟ ਹੈ ਉਹਦਾ part intentionally, knowingly, unknowingly majority of the people ਬਣੇ ਬੈਠੇ ਡਰ ਕਰਕੇ।
ਓਕੇ। ਹੂੰ
ਤੁਸੀਂ ਇਹ ਇੱਕ ਸੋਚੋ ਵੀ ਜਿਹੜਾ ਬੰਦਾ ਨਹੀਂ ਬੋਲਦਾ, ਇਹਦਾ ਮਤਲਬ ਇਹ ਨਹੀਂ ਉਹਨੂੰ ਗੱਲ ਸਮਝ ਨਹੀਂ ਹੈ, ਪਰ ਸਿਸਟਮ ਦੇ ਨਾਲ ਰਲ ਕੇ, ਐਸਟੈਬਲਿਸ਼ਮੈਂਟ ਦੇ ਨਾਲ ਰਲ ਕੇ ਉਹ ਓਨੀ ਹਲੇ ਸੈਕਰੀਫਾਈਸ ਕਰਨ ਨੂੰ ਤਿਆਰ ਨਹੀਂ ਹੈ ਲੋਕੀ।
ਹੂੰ ਹੂੰ ਹੂੰ
ਇਸ ਕਰਕੇ ਜਿਹੜੀ ਕਿਸੇ ਨੂੰ ਆਪਣੇ ਈਵਨ ਜਿਹੜਾ ਇੱਕ ਮੁਲਕ ਅਸੀਂ ਉਹਦੀ ਗੱਲ ਕਰਦੇ ਹਾਂ, ਜਿਹਦੇ ਇੱਕ ਗਰੀਬ ਬੰਦੇ ਨੂੰ ਬੈਂਕ ਚੋਂ ਪੈਸੇ ਲੈਣ ਦੇ ਜਾਣ ਵਾਸਤੇ ਵੀ ਕਈ ਵਾਰੀ ਸਿਫਾਰਸ਼ਾਂ ਲਾਉਣੀਆਂ ਪੈਂਦੀਆਂ, ਸਕੂਲਾਂ ਵਿੱਚ ਐਡਮਿਸ਼ਨ ਲੈਣ ਵਾਸਤੇ ਆਪਾਂ ਨੂੰ ਸਿਫਾਰਸ਼ਾਂ ਲਾਉਣੀਆਂ ਪੈਂਦੀਆਂ।
ਹੂੰ ਹੂੰ
ਉਸ ਕਰਕੇ ਜਿਹੜੀ ਐਸਟੈਬਲਿਸ਼ਮੈਂਟ ਦੇ ਨਾਲ ਬੰਦੇ ਨੇ, ਭਾਵੇਂ ਉਹ ਪਿੰਡ ਦਾ ਸਰਪੰਚ ਹੋਵੇ, ਪੰਚ ਹੋਵੇ, ਥਾਣੇਦਾਰ ਹੋਵੇ, ਐਸਪੀ ਹੋਵੇ, ਆਈਪੀਐਸ ਹੋਵੇ, ਉਹਨਾਂ ਨੇ ਇੱਕ ਥੱਲੇ ਤੱਕ ਬੰਦਿਆਂ ਨੂੰ ਇੰਨਾ ਕੰਟਰੋਲ ਕੀਤਾ ਹੋਇਆ ਕਿ ਕਿਸੇ ਦੀ ਵੀ ਮੂਵਮੈਂਟ ਗਵਰਨਮੈਂਟ ਦੇ ਅਗੇਂਸਟ ਜਿਹੜੀ ਹੈ ਉਹ ਨੋਟਿਸ ਹੋ ਜਾਂਦੀ ਹੈ, ਨੋਟਿਸ ਹੋ ਕੇ ਉਹ ਉੱਪਰ ਚਲੀ ਜਾਂਦੀ ਹੈ, ਜਿੱਥੇ ਉਹਨੂੰ ਫਿਰ ਨੁਕਸਾਨ ਪਹੁੰਚਾਉਣ ਦਾ ਜਿਹੜਾ ਚਾਂਸ ਨੇ ਉਹਨੂੰ ਨੁਕਸਾਨ ਪਹੁੰਚਾਇਆ ਜਾਂਦਾ।
ਹੂੰ
ਤਾਂ ਕਰਕੇ ਲੋਕੀ ਬੋਲਦੇ ਨਹੀਂ ਹੈ। ਜਦੋਂ ਤੁਸੀਂ ਇਸ ਤਰ੍ਹਾਂ ਲੋਕਾਂ ਨੂੰ ਟਰੀਟ ਕਰੋਗੇ ਤਾਂ ਉਹਨਾਂ ਕੋਲੇ ਆਪਸ਼ਨ ਜਿਹੜੀਆਂ ਹੁੰਦੀਆਂ ਫਿਰ ਉਹ ਬਹੁਤ ਘੱਟ ਰਹਿ ਜਾਂਦੀਆਂ।
ਸ਼ੋਰ।
Then actually ਉਹ ਫਿਰ ਤੋਂ ਕੇਸ ਨਹੀਂ ਵੀ ਹੈਗਾ ਤਾਂ ਕੇਸ ਬਣ ਜਾਂਦੇ ਆ ਬਾਅਦ ਦੇ ਵਿੱਚ, ਜਦੋਂ ਫਿਰ ਲੋਕੀ ਜਿਹੜਾ ਪ੍ਰੋਸੈਸ ਹੈ ਨਾ, ਇਹ process actually is a punishment, ਹੈ ਨਾ। ਸੋ ਉਹ ਭਾਵੇਂ ਨਾ,
ਹੈਰੀ ਧਾਲੀਵਾਲ ਜੀ, ਇਹ ਦੱਸੋ ਕਿ ਤੁਹਾਡੇ ਉੱਥੇ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਜੇ ਇਹੋ ਜਿਹੀ ਸਿਮਿਲਰ ਸਿਚੁਏਸ਼ਨ ਹੋਵੇ, ਕਿਸੇ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਥੱਲੇ ਡਿਟੇਨ ਕੀਤਾ ਗਿਆ ਹੋਵੇ, ਉਹ ਚੋਣ ਜਿੱਤ ਜਾਂਦਾ ਵਾ, ਉਹਨੂੰ ਕੀ ਪ੍ਰੋਸੈਸ ਹੋਊਗਾ ਉੱਥੇ ਉਹਨੂੰ ਓਥ ਲੈਣ ਦਾ?
ਹਾਂਜੀ ਉਹਦਾ ਪ੍ਰੋਸੈਸ ਹੋ ਗਿਆ ਬਿਲਕੁਲ ਸ਼ਰੇਆਮ ਲੋਕਾਂ ਦੇ ਸਾਹਮਣੇ, ਜਿਹੜੀ ਉਹਦੇ ਨਾਰਮਲ ਜਿਹੜੇ ਬਾਕੀ ਬੰਦੇ ਜਿਹੜੇ ਕਰਦੇ ਨੇ, ਜਦੋਂ ਉਹਦੇ ਤੇ ਕੋਈ ਕੇਸ ਨਹੀਂ ਹੈ, ਕੋਈ ਉਹਦੇ ਤੇ ਕੋਈ ਉਹਦੇ ਕੋਈ ਕਨਵਿਕਸ਼ਨ ਨਹੀਂ ਹੈ, ਤੇ ਉਹਨੂੰ ਬਿਲਕੁਲ ਕੋਈ ਉਸ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਜਿਹੜੀਆਂ ਪਾਬੰਦੀਆਂ ਲਾਈਆਂ ਵੀ ਤੁਸੀਂ ਯਾਰ ਤੁਸੀਂ ਇਹ ਉਹਨੂੰ ਪਰਿਵਾਰ ਨੂੰ ਵੀ ਨਹੀਂ ਮਿਲਣ ਦੇਣਾ।
ਹੂੰ
ਤੇ ਐਡਾ ਐਡਾ ਕੀ ਮੁਲਕ ਨੂੰ ਡਰ ਹੈ ਇੱਕ ਬੰਦੇ ਤੋਂ ਜਿਹਦੇ ਤੇ ਇੰਨਾ ਮਤਲਬ ਆਸੇ-ਪਾਸੇ ਤੁਹਾਡੇ ਸਿਕਿਉਰਿਟੀ ਹੈ ਵੀ ਤੁਸੀਂ ਉਹਦੀ ਫੋਟੋ ਵੀ ਨਹੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ, ਉਹਦੀ ਆਵਾਜ਼ ਵੀ ਨਹੀਂ ਲੋਕਾਂ ਨੂੰ ਸੁਣਾਉਣਾ ਚਾਹੁੰਦੇ।
ਹੂੰ ਹੂੰ ਹੂੰ
ਇਹਦਾ ਮਤਲਬ ਜਿਹੜੇ 5-4 ਲੱਖ ਬੰਦੇ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਗਲਾ ਘੁੱਟਣ ਵਾਲੀ ਗੱਲ ਹੀ ਹੈ ਜੇ ਤੁਸੀਂ ਉਹਨੂੰ ਦੇਖਿਆ ਜਾਵੇ, ਹਨਾ। ਤੇ it's very sad situation ਜਿਹੜਾ ਇਹ ਜਿਹੜੀ ਹੁਣ ਇਹ ਜਿੰਨੀਆਂ ਪਾਰਟੀਆਂ ਐਸਟੈਬਲਿਸ਼ਮੈਂਟ ਵਾਲੀਆਂ ਨੇ, ਭਾਵੇਂ ਕਾਂਗਰਸ ਲਾ ਲਓ, ਆਮ ਆਦਮੀ ਪਾਰਟੀ ਲਾ ਲਓ, ਈਵਨ ਜਿਹੜੇ ਬੰਦੇ ਵੀ ਨੇ, ਸਾਰੇ ਜਿਹੜੇ ਨੌਕਰੀ ਪੇਸ਼ਾ ਬੰਦੇ ਨੇ ਕਿਵੇਂ ਆ, ਤੇ ਸਾਰੇ ਜਿਹੜੇ ਬੰਦੇ ਨੇ ਉਹ ਜਦੋਂ ਚੁੱਪ ਨੇ ਤਾਂ ਉਹ ਐਸਟੈਬਲਿਸ਼ਮੈਂਟ ਉਹਨਾਂ ਨੂੰ ਐ ਸਮਝਦੀ ਵੀ ਇਹ ਸਾਡੇ ਨਾਲ ਨੇ, ਤੇ ਜਿਹੜਾ ਉਹ ਬੰਦਾ ਉਹ ਜਰਾ ਇਕੱਲਾ ਸਮਝਦਾ ਆਪਦੇ ਆਪ ਨੂੰ, ਫਿਰ ਉਹ ਬੰਦੇ ਜਾਣੀ ਐਕਸਟ੍ਰੀਮ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਵਿੱਚ ਸੋਚਣ ਲੱਗ ਜਾਂਦੇ ਨੇ ਵੀ ਇਹ ਤਾਂ ਇਸ ਤਰ੍ਹਾਂ ਹੀ ਕੰਮ ਹੋਊਗਾ, ਤਾਂ ਇਸ ਤਰ੍ਹਾਂ ਹੀ ਕੰਮ ਹੋਊਗਾ।
ਹੂੰ
ਇਹ ਬਹੁਤ ਮਾੜੀ ਗੱਲ ਹੈ।
ਹੂੰ
ਤੇ ਜਿਹੜੇ ਵੀ ਬੰਦੇ ਨੇ ਇਨਸਾਨੀਅਤ ਪਸੰਦ ਬੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਹੀ ਬੋਲਣਾ ਚਾਹੀਦਾ। ਮੈਂ ਤਾਂ ਕਹਿੰਦਾ ਜਿਹੜੇ ਉਹ ਐਮਪੀ ਬੈਠੇ ਨੇ, ਜਿਹੜੇ ਲੋਕਾਂ ਦੇ ਨੁਮਾਇੰਦੇ ਨੇ, ਇਹ ਕਨਸਟੀਟਿਊਸ਼ਨ ਨੂੰ ਮੰਨਦੇ ਨੇ, ਪਰ ਕਨਸਟੀਟਿਊਸ਼ਨ ਕੀ ਕਰ ਰਿਹਾ ਉਹ ਬੰਦੇ ਨੂੰ, ਉਹ ਦੇਖੋ, ਜਿਹੜੇ ਬੰਦੇ ਕਨਸਟੀਟਿਊਸ਼ਨ ਦਾ ਗਾਣਾ ਗਾਉਂਦੇ ਨੇ, ਉਹ ਕਨਸਟੀਟਿਊਸ਼ਨ ਦਾ ਗਾਣਾ ਤਾਂ ਆਪ ਘੁੱਟੀ ਬੈਠੇ ਨੇ।
ਹੂੰ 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 ਹੂੰ
It is very very sad. ਤੇ ਇੱਥੇ ਕੋਈ ਬੰਦਾ ਵੀ ਆ, ਮੈਂ ਆਪਦੇ ਪੀਐਮ ਦੇ ਆਫਿਸ ਤੇ ਜਾ ਕੇ ਮੂਹਰੇ ਕੁਝ ਕਹਿ ਸਕਦਾ, ਕੋਈ ਫੱਟਾ ਲੈ ਕਹਿ ਸਕਦਾ। ਇੱਥੇ ਤੁਸੀਂ ਪੋਸਟ ਪਾ ਦੇਣ ਤੇ ਲੋਕੀ ਤਾਂ ਉਹ ਲੋਕਾਂ ਨੂੰ ਧਮਕੀ ਆਉਣ ਲੱਗ ਜਾਂਦੀਆਂ, ਜਿਵੇਂ ਹੁਣ ਅੱਜ ਭਾਈ ਸਾਹਿਬ ਨੇ ਦੱਸਿਆ ਵੀ ਉਹਨੇ ਆਹ ਗੱਲ ਕਹੀ ਤੇ ਉਹਦੇ ਉੱਤੇ ਕੇਸ ਹੋ ਗਿਆ।
Thank you.